ਆਹ ਟਰਾਂਸਫਾਰਮ ਤੇ ਬਾਈ ਫੇਰ ਚੋਰੀ ਹੋ, ਟਰਾਂਸਫਾਰਮ ਹੀ ਲਾਹ ਕੇ ਲੱਗਿਆ ਮੋਟਰ ਤੋਂ। ਤੀਜੀ ਚੋਰੀ ਹੋ ਗਈ ਇਸ ਏਰੀਏ 'ਚ ਇਹ।
ਹਾਂਜੀ ਬਈ, ਆਹ ਫੇਰ ਹੋ ਗਈ ਤੀਜੀ ਚੋਰੀ ਹੋਈ। ਟਰਾਂਸਫਾਰਮਰ ਚੋਰੀ ਕਰਕੇ ਲੈ ਗਏ, ਇਹ 'ਚੋਂ ਤਾਂਬਾ ਲੈ ਗਏ ਸਾਰਾ। ਦੇਖਿਆ ਤੁਸੀਂ ਦੇਖ ਸਕਦੇ ਹੋ, ਤੇਲ ਤੂਲ ਕੱਢ ਕੇ ਲੈ ਗਏ। ਚੋਰਾਂ ਦੇ ਹੌਸਲੇ ਬੁਲੰਦ ਦੇਖੋ। ਤੀਜੀ ਚੋਰੀ ਉਸੇ ਥਾਂ 'ਤੇ, ਉਸੇ ਮੋਟਰਾਂ 'ਤੇ। ਐਤਕੀ ਪਹਿਲਾਂ ਤਾਰਾਂ ਚੋਰੀ ਕਰੀਆਂ ਸੀ, ਐਤਕੀ ਟਰਾਂਸਫਾਰਮ ਹੀ ਚੋਰੀ ਕਰ ਲਿਆ। ਇਕੱਲਾ ਬਕਸਾ ਬਕਸਾ ਰਹਿ ਗਿਆ। ਜਿਹੜੀ ਕੀਮਤੀ ਚੀਜ਼ ਵਿੱਚੋਂ ਤੇਲ ਅਤੇ ਤਾਂਬਾ ਕੱਢ ਕੇ ਲੈ ਗਏ ਇੱਥੋਂ। ਇਹ ਮੰਨ ਕੇ ਚੱਲੋ ਚੋਰਾਂ ਨੇ ਚੋਰੀ ਕਰਕੇ ਸਾਹਮਣੇ ਮੋਟਰ ਆ, ਜਿੱਥੇ ਪਹਿਲਾਂ ਤਾਂਬਾ ਸਾੜਿਆ ਸੀ ਤਾਰਾਂ ਦਾ, ਉੱਥੇ ਇਹਨਾਂ ਨੇ ਫਿਰ ਇਹ ਤਾਂਬਾ ਜਾ ਕੇ ਸਾੜਿਆ। ਰਾਤ ਦੇ 11-12 ਵਜੇ ਤੱਕ ਇੱਥੇ ਮੁੰਡੇ ਰਹੇ ਸੀਗੇ, ਕਣਕ ਕੁਣਕ ਵੱਢਦੇ। 11-12 ਵਜੇ ਗਏ, ਉਹ ਤੋਂ ਬਾਅਦ ਕਣੀਆਂ ਜਿਹੀਆਂ ਗਈਆਂ ਉਹ।
ਹਾਂਜੀ ਵੀ ਉਹ ਸਾਹਮਣੇ ਮੋਟਰ ਇੱਥੇ ਉਹ ਤੁਹਾਨੂੰ ਬੰਦੇ ਖੜੇ ਦਿਖਦੇ ਆ, ਉਹ ਸਾਹਮਣੇ ਉੱਥੋਂ ਟਰਾਂਸਫਾਰਮ ਲਾ ਕੇ ਖੋਲ ਕੇ ਫਿਰ ਸਿੱਧੇ ਆਏ ਆ ਮੋਟਰ ਤੇ ਆਏ ਆ। ਦੇਖ ਸਕਦੇ ਹੋ ਤੁਸੀਂ, ਆਹ ਟਰਾਂਸਫਾਰਮ ਦੀਆਂ ਆਹ ਗਿੱਟੀਆਂ ਜਿਹੀਆਂ ਪਈਆਂ ਗੀਆਂ। ਆਹ ਦੇਖੋ ਮਚਾਈ ਤਾਰ ਇੱਥੇ ਲਿਆ ਕੇ ਤਾਂਬਾ ਫੂਕਿਆ ਜਿਹੜਾ ਉਹ ਚੋਂ ਨਿਕਲਿਆ। ਆਹ ਤੁਸੀਂ ਦੇਖ ਲਓ, ਉਹ ਮੋਟਰ ਤੋਂ ਲਿਆ ਕੇ ਐਡਾ ਵੀ ਨੁਕਸਾਨ ਕੀਤਾ ਬਾਈ ਦਾ। ਤੁਸੀਂ ਦੇਖ ਲਓ, ਇਹ ਉਹੀ ਮੋਟਰ ਆ ਜਿਹਤੇ ਪਹਿਲਾਂ ਤਾਰਾਂ ਫੂਕੀ। ਤੀਜੀ ਚੋਰੀ ਹੋ ਗਈ। ਪੁਲਿਸ ਨੇ ਇੱਥੇ ਕੋਈ ਕਾਰਵਾਈ ਨਹੀਂ ਕੀਤੀ। ਦੋ ਰਪਟਾਂ ਲਿਖਾਤੀਆਂ, ਬੰਦਾ ਨਾ ਕਿਹਦਾ ਧਰੇ ਜਦੋਂ ਅਣਪਛਾਤੇ ਬੰਦੇ ਆ। ਰਾਤ 12 ਵਜੇ ਤੱਕ ਇੱਥੇ ਰਾਖੀ ਰੱਖੀ, ਉਸ ਤੋਂ ਬਾਅਦ ਉਹ ਬੰਦਿਆਂ ਨੇ ਕੰਮ ਕੀਤਾ। ਤੁਸੀਂ ਆਹ ਦੇਖ ਲਓ ਕਿੰਨਾ ਨੁਕਸਾਨ ਆ। ਇਹ ਆਹ ਤੁਸੀਂ ਦੇਖ ਸਕਦੇ ਹੋ, ਲੈ ਇਹਦਾ ਨੁਕਸਾਨ ਇੱਧਰ ਤੁਸੀਂ ਦੇਖ ਸਕਦੇ ਹੋ। ਆਹ ਪਾਈਪਾਂ ਦੇਖ ਲਓ, ਆਹ ਤੁਸੀਂ ਦੇਖ ਲਓ। ਇੱਥੋਂ ਤੱਕ ਲਾਟਾਂ ਜਲਾ ਦੀਆਂ, ਸਪਰੇਅ ਆ ਸਪਰੂ ਵਾਲੇ ਸਾਰੇ। ਦੇਖੋ ਤੁਸੀਂ ਕਿਵੇਂ ਲਾਟ ਚਲਾਈ, ਕਿੱਡੇ ਦਲੇਰ ਆ ਬੰਦੇ। ਰਾਤ 12 ਵਜੇ ਤੱਕ ਇੱਥੇ ਰਾਖੀ ਰੱਖੀ, ਉਸ ਤੋਂ ਬਾਅਦ ਉਹਨਾਂ ਨੇ ਉਹ ਟਰਾਂਸਫਾਰਮ ਚੋਂ ਤਾਂਬਾ ਕੱਢ ਕੇ ਚੋਰੀ ਕਰਕੇ ਟਰਾਂਸਫਾਰਮ ਇੱਥੇ ਲਿਆ ਕੇ ਫੇਰ ਫੂਕਿਆ। ਇਸੇ ਮੋਟਰ 'ਤੇ ਉਹ ਪਹਿਲਾਂ ਤਾਰਾਂ ਫੂਕ ਕੇ ਲੈ ਗਏ ਸੀ। ਦਲੇਰੀ ਦੇਖੋ ਇਹਨਾਂ ਚੋਰਾਂ ਦੀ। ਤੇ ਪੁਲਿਸ ਕੋਲੇ ਰਪਟਾਂ ਦੋ ਲਿਖਾਈਆਂ ਹੋਈਆਂ ਨੇ, ਪੁਲਿਸ ਨੇ ਆ ਕੇ ਮੌਕਾ ਵੀ ਨਹੀਂ ਦੇਖਿਆ। ਤੀਜੀ ਚੋਰੀ ਹੈ, ਬੰਦਾ ਕੀ ਕਰੂਗਾ ਆ ਕੇ? ਆਹ ਤੁਸੀਂ ਦੇਖ ਸਕਦੇ ਹੋ, ਆਹ ਹਾਲਾਤ ਨੇ ਹੁਣ Punjab ਦੇ। ਇੱਧਰ ਕਦੇ ਚੋਰੀ ਨਹੀਂ ਹੋਈ ਸੀ, ਆਹ ਤੀਜੀ ਚੋਰੀ ਹੋਈ ਆ। ਸਿਰਫ 2, ਡੇਢ ਦੋ ਮਹੀਨਿਆਂ ਵਿੱਚ ਵਿੱਚ ਤੀਜੀ ਚੋਰੀ ਆ। ਐਡੇ ਹੌਸਲੇ ਆ। ਸਿੱਧੀ ਆ ਰੋਡ ਲੱਗਦਾ, ਸਿੱਧਾ ਰੋਡ ਤੋਂ ਆਉਂਦੇ ਆ, ਅਣਪਛਾਤੇ ਬੰਦੇ ਆ। ਹੁਣ ਕਿਸੇ ਦਾ ਨਾਮ ਵੀ ਨਹੀਂ ਧਰ ਸਕਦੇ ਵੀ ਨਾ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈਗੀ।